Audio Jungle. Audio Jungle. Audio Jungle.
ਫਰੀਦਕੋਟ ਸਾਦਿਕ ਰੋੜ ਤੇ ਬੀਤੀ ਰਾਤ ਨਹਿਰ ਵਿੱਚ ਡਿੱਗੀ ਕਾਰ ਨੂੰ ਪੁਲਿਸ ਵੱਲੋਂ ਬਾਹਰ ਕੱਢ ਲਿਆ ਗਿਆ ਹੈ, ਜਿਸ ਵਿੱਚ ਕੋਟਕਪੂਰਾ ਦੇ ਦੋ ਨੌਜਵਾਨ ਜੋ ਕਿ ਜਲਾਲਾਬਾਦ ਤੋਂ ਵਾਪਸ ਆ ਰਹੇ ਸੀ, ਉਹ ਦੋਨੇ ਹੀ ਲਾਪਤਾ ਦੱਸੇ ਜਾ ਰਹੇ ਹਨ।
Audio Jungle.
ਫਿਲਹਾਲ ਪੁਲਿਸ ਦੋਨਾਂ ਦੀ ਤਲਾਸ਼ ਕਰ ਰਹੀ ਹੈ। ਇਸ ਹਾਦਸੇ ਦਾ ਮੁੱਖ ਕਾਰਨ ਨਹਿਰ ਦੇ ਪੁਲ ਤੇ ਕੋਈ ਰੇਲਿੰਗ ਨਾ ਹੋਣਾ ਵੀ ਦੱਸਿਆ ਜਾ ਰਿਹਾ ਹੈ। ਇਸ ਮੌਕੇ ਲਾਪਤਾ ਹੋਏ ਨੌਜਵਾਨਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹ ਜਲਾਲਾਬਾਦ ਰਿਸ਼ਤੇਦਾਰਾਂ ਨੂੰ ਛੱਡਣ ਗਏ ਸੀ।
Audio Jungle.
ਉਹਨਾਂ ਦੇ ਨਾਲ ਨੌਂ ਵਜੇ ਦੇ ਕਰੀਬ ਫੋਨ ਤੇ ਸੰਪਰਕ ਵੀ ਟੁੱਟ ਗਿਆ ਸੀ, ਜਿਸ ਦੇ ਆਧਾਰ ਤੇ ਉਹਨਾਂ ਨੇ ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ।
Audio Jungle.
ਇਸ ਸਾਰੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਸਾਦਿਕ ਦੇ ਏਐਸਆਈ ਸਵਰਨ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਮਾਮਲੇ ਦੀ ਜਾਂਚ ਕੀਤੀ ਤਾਂ ਫੋਨ ਦੀ ਲੋਕੇਸ਼ਨ ਦੀਪ ਸਿੰਘ ਵਾਲਾ ਦੀ ਨਿਕਲੀ, ਤਾਂ ਜਾਂਚ ਕਰਦੇ ਹੋਏ ਉਹਨਾਂ ਨੇ ਗੋਤਾਖੋਰਾਂ ਦੀ ਮਦਦ ਨਾਲ ਕਾਰ ਨੂੰ ਲੱਭ ਲਿਆ ਹੈ ਅਤੇ ਲਾਪਤਾ ਹੋਏ ਨੌਜਵਾਨਾਂ ਦੀ ਤਲਾਸ਼ ਜਾਰੀ ਹੈ।
Audio Jungle. Audio Jungle.
ਇਸ ਹਾਦਸੇ ਵਿੱਚ ਸਿੱਧੇ ਤੌਰ ਤੇ ਨਹਿਰ ਦੇ ਪੁਲ ਤੇ ਰੇਲਿੰਗ ਦਾ ਨਾ ਹੋਣਾ ਮੰਨਿਆ ਜਾ ਸਕਦਾ ਹੈ, ਕਿਉਂਕਿ ਇਹ ਪੁਲ ਸੜਕ ਦੇ ਇੱਕ ਖਤਰਨਾਕ ਮੋੜ ਤੇ ਸਥਿਤ ਹੈ। ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ Report, Jagat Sewak Web T V.
Audio Jungle. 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 Audio Jungle.
ਕੋਟਕਪੂਰੇ ਤੋਂ ਦੋ ਲੜਕੇ ਸੀ ਜੀ, ਜਿਨ੍ਹਾਂ ਦਾ ਨਾਮ ਮਨੀ ਤੇ ਦੂਜੇ ਦਾ ਨਾਮ ਨਹੀਂ ਅਕਸ਼ੇ, ਤੇ ਇਹ ਜਲਾਲਾਬਾਦ ਤੋਂ ਆ ਰਹੇ ਸੀਗੇ ਤੇ ਮਤਲਬ ਇੱਥੇ ਕੋਈ ਹਾਦਸਾ ਵਾਪਰ ਗਿਆ ਨਹਿਰ ਦੇ ਕੋਲੇ ਤੇ ਪਤਾ ਨਹੀਂ ਇਸ ਦਾ ਸਾਨੂੰ ਪੁਲਿਸ ਨੇ, ਅਸੀਂ ਤਾਂ ਇੱਥੇ ਭਾਲਦੇ ਫਿਰਦੇ ਰਹੇ, ਪੁਲਿਸ ਨੇ ਅੰਦਾਜ਼ਾ ਲਾਇਆ ਵੀ ਇਹ ਗੱਡੀ ਨਹਿਰ 'ਚ ਡਿੱਗੀ ਹੋਈ।
ਹੁਣ ਗੱਡੀ ਜਦੋਂ ਨਹਿਰ ਚੋਂ ਕੱਢੀ, ਉਸ ਤੋਂ ਬਾਅਦ ਲੜਕਿਆਂ ਦਾ ਕੁਝ ਪਤਾ ਲੱਗਾ ਜੀ?
ਨਹੀਂ ਜੀ, ਕੋਈ ਪਤਾ ਨਹੀਂ ਲੱਗਾ ਜੀ। ਗੱਡੀ ਨਹਿਰ 'ਚੋਂ ਕੱਢੀ ਗਈ, ਲੜਕੇ ਨਹੀਂ ਮਿਲੇ ਜੀ। ਲੜਕਿਆਂ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਾ ਜੀ।
ਇਹ ਰਾਤ ਨੂੰ ਕੋਟਕਪੂਰੇ ਤੋਂ ਆਪਦੇ ਰਿਸ਼ਤੇਦਾਰ ਨੂੰ ਜਲਾਲਾਬਾਦ ਬੱਚ- ਛੱਡਣ ਗਏ ਸੀ। ਵਾਪਸੀ ਵੇਲੇ ਇਹਨਾਂ ਨੇ ਸਾਢੇ ਕੁ ਨੌ ਦਾ ਟਾਈਮ ਸੀ ਤੇ ਫੋਨ ਬੰਦ ਹੋ ਗਏ। ਜਦੋਂ ਫੋਨਾਂ ਦੀ ਕਾਲ ਡਿਟੇਲ ਕੀਤੀ ਗਈ ਤੇ ਉਹ ਦੀਪ ਸਿੰਘ ਵਾਲੇ ਦੀ ਲੋਕੇਸ਼ਨ ਆਈ। ਉਸ ਤੋਂ ਬਾਅਦ ਤਲਾਸ਼ ਕੀਤੀ ਗਈ ਗੱਡੀ ਦੀ ਧੁੰ- ਅਹ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਬਈ ਕੋਈ ਗੱਡੀ ਜਿਹੜੀ ਹੈ ਧੁੰਦ ਕਾਰਨ ਨਹਿਰ 'ਚ ਡਿੱਗੀ ਹੋ ਸਕਦੀ ਹੈ। ਜਦੋਂ ਨਹਿਰ ਦੇ ਦੁਆਲੇ ਤਲਾਸ਼ ਕੀਤੀ ਤਾਂ ਉੱਥੇ ਇਹਦੇ ਟੁਕੜੇ ਕੁਝ ਬਰਾਮਦ ਹੋਏ, ਜਿੱਥੋਂ ਸਾਨੂੰ ਪਤਾ ਲੱਗਿਆ ਵੀ ਇਹ ਜਿਹੜੀ ਗੱਡੀ ਹੈ ਨਹਿਰ 'ਚ ਜਾ ਵੜੀ। ਉਦੋਂ ਬਾਅਦ ਗੋਤਾਖੋਰਾਂ ਨੂੰ ਲਿਆਂਦੇ ਗਏ, ਨਹਿਰ ਦੇ ਵਿੱਚ ਦੇਖਿਆ ਗਿਆ। ਉਦੋਂ ਗੋਤਾਖੋਰਾਂ ਦੀ ਮਦਦ ਨਾਲ ਨਹਿਰ ਵਿੱਚੋਂ ਇਹ ਗੱਡੀ ਕੱਢੀ ਗਈ। ਜਦ ਵੀ ਇਹ ਗੱਡੀ ਬਾਹਰ ਕੱਢੀ ਤਾਂ ਉਹਦੇ ਵਿੱਚ ਜਿਹੜੇ ਦੋ ਨੌਜਵਾਨ ਸਵਾਰ ਸੀ ਉਹ ਵਿੱਚੋਂ ਨਹੀਂ ਸੀ ਨਿਕਲੇ, ਕਿਉਂਕਿ ਉਹਨਾਂ ਨੇ ਸ਼ੀਸ਼ਾ ਤੋੜ ਟੁੱਟਿਆ ਹੋਇਆ ਸੀ, ਨਾ ਕਿ ਉਹ ਤੈਰਨਾ ਜਾਣਦੇ ਸੀ, ਜਿਸ ਕਾਰਨ ਉਹ ਪਾਣੀ ਵਿੱਚ ਅੱਗੇ ਰੁੜ ਗਏ। ਗੱਡੀ ਬਾਹਰ ਕੱਢ ਲਈ ਗਈ। ਬਿਆਨ ਲਿਖ ਲਏ ਹੈ। ਬਿਆਨ ਲਿਖਣ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਉਹਦੀ ਤਫਤੀਸ਼ ਉਸ ਹਿਸਾਬ ਨਾਲ ਕੀਤੀ ਜਾਊ।
Audio Jungle.